ਦੇਖੋ, ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਪਰ ਪੈਸੇ ਦਾ ਡਾਕਾ ਮਾਰਨ।
ਲਈ ਜਾਂ ਕਿਸਾਨਾਂ ਲਈ ਜਾਂ ਪਿੰਡਾਂ ਵਾਲੇ ਲਈ ਫਾਇਦੇਮੰਦ ਚੀਜ਼ ਹੈ। ਇਹ ਕਿਵੇਂ ਸਮਝਾਇਆ ਜਾਏਗਾ ਕਿ ਇਹ ਫਾਇਦਾ ਹੈ ਜਾਂ ਨੁਕਸਾਨ ਹੈ?
ਮੈਂ ਦੱਸਦਾ ਹਾਂ।
ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਨਾਗਰਾ ਜੀ, ਕੀ ਮੰਗ ਹੈਗੀ ਸੀ ਇਸ ਵਿਰੋਧ ਪ੍ਰਦਰਸ਼ਨ ਦੇ ਜ਼ਰੀਏ ਲੈਂਡ ਪੂਲਿੰਗ ਦੇ ਖਿਲਾਫ?
ਮਹਾਂਪੁਰਸ਼ੋ,
ਕਿਉਂਕਿ ਕਿਸਾਨਾਂ ਦਾ ਵੀ ਤੁਸੀਂ ਗੱਲ ਕਹੀ, ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਇਹ ਪੈਸੇ ਹੱਟਣ ਦਾ ਤਰੀਕਾ ਆਮ ਆਦਮੀ ਪਾਰਟੀ ਦਾ।
ਦੇਖੋ, ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਪਰ ਪੈਸੇ ਦਾ ਡਾਕਾ ਮਾਰਨ ਦੀ, ਕਿਉਂਕਿ ਜੋ ਦਿੱਲੀ ਤੋਂ ਲੋਕ ਆਏ ਹੋਏ ਨੇ, ਉਹਨਾਂ ਨੇ ਸਾਰਾ ਗਲਾਡਾ, ਪੁੱਡਾ, ਜਿੰਨੀਆਂ ਵੀ ਇਹ ਅਦਾਰੇ ਸੀਗੇ, ਉਹ ਚੀਫ ਮਿਨਿਸਟਰ ਦਾ ਇਹਨਾਂ ਦਾ ਚੀਫ ਮਿਨਿਸਟਰ ਜਿਹੜਾ ਸੀ ਉਹ ਹੈੱਡ ਹੁੰਦਾ ਸੀ, ਉਹਦੀ ਥਾਂ ਤੇ ਚੀਫ ਸੈਕਟਰੀ ਨੂੰ ਲਾਤਾ ਔਰ ਉਦੋਂ ਬਾਅਦ ਇੱਕ ਸਕੀਮ ਬਣਾਈ ਹੈ, ਪੰਜਾਬ ਦੀ ਲੈਂਡ ਬੈਂਕ ਬਣਾਉਣਾ ਹੈ, ਇੱਕ ਸਰਕਾਰ ਦਾ ਲੈਂਡ ਬੈਂਕ ਬਣਾਉਣਾ ਹੈ, ਤਾਂ ਕਿ ਪੰਜਾਬ ਸਰਕਾਰ, ਮੈਂ ਸ਼ਾਰਟ 'ਚ ਦੱਸ ਰਿਹਾ ਵੀ ਪੰਜਾਬ ਸਰਕਾਰ ਦੇ ਕੋਲੇ ਲੋਨ ਲੈਣ ਨੂੰ ਹੁਣ ਕੋਲੈਟਰਲ ਸਿਕਿਉਰਿਟੀ ਦੇਣ ਨੂੰ ਕੋਈ ਜਗ੍ਹਾ ਨਹੀਂ ਬਚੀ। ਸਾਰੀਆਂ ਬਿਲਡਿੰਗਾਂ, ਸਾਰੀਆਂ ਜ਼ਮੀਨਾਂ ਜਿਹੜੀਆਂ ਆਲਰੇਡੀ ਦਿੱਤੀਆਂ ਜਾ ਚੁੱਕੀਆਂ ਨੇ। ਹੁਣ ਜੇ ਮੰਨ ਲਓ 1 ਲੱਖ ਏਕੜ ਇਹ ਜ਼ਮੀਨ ਕਰਦੇ ਨੇ, 88,000 ਏਕੜ ਜ਼ਮੀਨ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਕੋਲੇ ਲੈਂਡ ਬੈਂਕ ਦੇ ਤੌਰ ਤੇ ਆ ਜਾਊਗੀ ਔਰ ਉਹਨੂੰ ਅੱਗੇ ਕਿਸੇ ਵੀ, ਚਾਹੇ ਉਹ ਨਬਾਰਡ ਨੂੰ ਦੇਣ, ਚਾਹੇ ਵਰਲਡ ਬੈਂਕ ਨੂੰ ਦੇਣ, ਚਾਹੇ ਕਿਸੇ ਹੋਰ ਬੈਂਕ ਨੂੰ ਦੇਣ, ਉਹਨੂੰ ਕੋਲੈਟਰਲ ਸਿਕਿਉਰਿਟੀ ਦੇ ਕੇ, ਜਿਹੜੀ ਸਿਕਿਉਰਿਟੀ ਮੰਗਦਾ ਬੈਂਕ ਲੋਨ ਦੇਣ ਵੇਲੇ, ਉਹਦੇ ਕੋਲ ਲੋਨ ਲੈ ਲੈਣਗੇ ਔਰ ਉਦੋਂ ਬਾਅਦ ਉਹ ਲੋਨ ਜਿਹੜਾ ਹੈਗਾ ਆ ਉਹ ਫਿਰ ਉੜ ਜੂਗਾ।
88,000 ਏਕੜ ਹੈ ਕਿ 40,000 ਤੋਂ ਏਕੜ ਤੋਂ ਜ਼ਿਆਦਾ ਹੈ? ਕਹਿੰਦੇ 40,000।
ਇਹਨਾਂ ਦਾ ਜਿਹੜਾ ਟਾਰਗੇਟ ਹੈਗਾ ਉਹ 1.25 ਲੱਖ ਏਕੜ ਦਾ ਆ। ਇਹ ਤਾਂ ਅਜੇ ਸਟਾਰਟਿੰਗ ਹੈ।
ਇਹ ਕਿਵੇਂ, ਮਤਲਬ ਆਮ ਲੋਕਾਂ ਨੂੰ
ਜਿਵੇਂ ਅਜੇ ਇਹਨਾਂ ਨੇ ਹਜੇ ਫਤਿਹਗੜ੍ਹ ਸਾਹਿਬ ਦਾ ਜਿਹੜੀ ਆਹ ਭਾਰਤਮਾਲਾ ਦੀ ਰੋਡ ਨਿਕਲੀ ਹੈ ਫਤਿਹਗੜ੍ਹ ਸਾਹਿਬ ਨੂੰ, ਪਰ ਉਹਦੇ ਕਹਿ ਤਾਂ ਦਿੱਤਾ ਕਿ ਉਹਦੇ ਦੋਨੇ ਸਾਈਡ ਤੇ 1 kilometre left and 1 kilometre right ਜਿੰਨੀ ਜ਼ਮੀਨ ਹੈਗੀ ਹੈ ਉਹਦੇ ਨੰਬਰ ਸਾਰੇ ਭੇਜਤੇ ਥੱਲੇ ਕਿ ਇਹ ਵੀ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹ ਕਿਸਾਨ ਜਿਹੜੇ ਨੇ ਉਹ ਵੇਚ ਨਹੀਂ ਸਕਦੇ ਹੈਗੇ।
ਇਹ ਪਰ ਸਰਕਾਰ ਕਹਿ ਰਹੀ ਹੈ ਕਿ ਇਹ ਤਾਂ ਪੰਜਾਬ ਦੇ ਲੋਕਾਂ ਲਈ ਜਾਂ ਕਿਸਾਨਾਂ ਲਈ ਜਾਂ ਪਿੰਡਾਂ ਵਾਲੇ ਲਈ ਫਾਇਦੇਮੰਦ ਚੀਜ਼ ਹੈ। ਇਹ ਕਿਵੇਂ ਸਮਝਾਇਆ ਜਾਏਗਾ ਕਿ ਇਹ ਫਾਇਦਾ ਹੈ ਜਾਂ ਨੁਕਸਾਨ ਹੈ?
ਮੈਂ ਦੱਸਦਾ ਹਾਂ, ਮੋਹਾਲੀ ਦੇ ਵਿੱਚ 2011 ਦੇ ਵਿੱਚ ਇੱਕ ਲੈਂਡ ਪੂਲਿੰਗ ਆਈ ਸੀਗੀ, ਸਰਦਾਰ ਜਸਪਾਲ ਸਿੰਘ ਨੇ, ਇਹ ਸੁਹਾਣੇ ਪਿੰਡ ਦੇ ਨੇ, ਇਹਨਾਂ ਦੀ ਜ਼ਮੀਨ ਤੋਂ ਸਟਾਰਟ ਹੋਇਆ ਸੀ ਔਰ ਇਹਨਾਂ ਨੇ ਸੁਪਰੀਮ ਕੋਰਟ ਤੱਕ ਕੇਸ ਲੜ ਕੇ ਆਪਣੇ ਹੱਕ ਦੇ ਵਿੱਚੋਂ ਕੇਸ ਕਰਾਇਆ ਆ ਤੇ ਅੱਜ ਤੱਕ ਜਿਹੜੀ ਜ਼ਮੀਨ ਉਹਨਾਂ ਨੇ ਲਈ ਸੀ ਲੈਂਡ ਪੂਲਿੰਗ 'ਚ, ਉਹਦੇ ਵਿੱਚ ਅੱਜ ਤੱਕ ਨਾ ਸੀਵਰ ਪਿਆ ਆ, ਨਾ ਮਤਲਬ ਕੁਝ ਹੋਰ ਹੋਇਆ।
ਫਸਟ ਸਟਾਰਟ ਹੋਇਆ। ਕੁਝ ਪੁਆਇੰਟ ਰਹਿੰਦੇ ਹਲੇ ਬੰਦੇ।
ਹਲੇ ਮੋਹਾਲੀ ਦੇ ਉੱਧਰ ਏਅਰਪੋਰਟ ਵਾਲੇ ਪਾਸੇ ਵਾਲੇ ਜਿਹੜੇ ਸੈਕਟਰ ਨੇ, ਉਹਨਾਂ ਦੇ ਵਿਚਾਰਿਆਂ ਦੇ ਜਿਨ੍ਹਾਂ ਨੂੰ ਮਿਲਿਆ ਸੀਗਾ 1000 ਏਕੜ, ਸੌਰੀ 1000 ਗਜ ਰੈਜ਼ੀਡੈਂਸ਼ੀਅਲ ਦਾ ਤੇ 200 ਗਜ ਕਮਰਸ਼ੀਅਲ ਦਾ, ਉਹ ਵਿਚਾਰੇ LOIਆਂ ਲੈ ਕੇ ਘੁੰਮਦੇ ਨੇ ਪਏ।
ਨੰਬਰ ਵੀ ਪਾਇਆ, ਨੰਬਰ ਵੀ ਦੇਤੇ, ਪੋਜੈਸ਼ਨ ਨਹੀਂ ਦਿੰਦੇ।
ਨੰਬਰ ਵੀ ਦੇ ਤੇ ਪੋਜੈਸ਼ਨ ਨਹੀਂ ਦਿੱਤੇ, ਇਹ ਦੱਸਣਗੇ ਤੁਹਾਨੂੰ।
90 91 2015 ਦਾ ਅਵਾਰਡ ਹੋਇਆ land pooling the, only for land pooling, not compensation of ਦਾ। ਇਹਦਾ ਰੇਟ ਨਹੀਂ ਦਿੱਤਾ ਵਾ, ਪੈਸੇ ਨਹੀਂ ਦਿੱਤੇ, ਕੱਲੀ ਲੈਂਡ ਪੂਲਿੰਗ ਦਿੱਤੀ ਸੀਗੀ।
ਪੈਸੇ ਵੀ ਨਹੀਂ ਦੇ।
15 ਚ ਅਵਾਰਡ ਕਰਿਆ ਸੀ, ਅੱਜ ਤੱਕ ਖੰਡਰ ਪਿਆ ਸੈਕਟਰ, ਕਿਸੇ ਨੂੰ ਪਲਾਟ ਨਹੀਂ ਦੇ ਰਹੇ। ਕਈ ਵਿਚਾਰਿਆਂ ਨੇ, ਕੋਈ ਜ਼ਰੂਰੀ ਨਹੀਂ ਕਿ ਉਹ ਵਿਕ ਰਹੇ ਆ, ਪਰ ਕਿਸੇ ਨੇ ਮਕਾਨ ਬਣਾਉਣਾ, ਜਿਹਨੇ ਨਹੀਂ ਵੇਚਣਾ।
ਹੁਣ ਮੰਨ ਲਓ ਪਲਾਟ ਜਿਹਨੇ ਨਹੀਂ ਵੇਚਣਾ, ਮੰਨ ਲਓ ਤੁਹਾਡੀ ਜ਼ਮੀਨ 1 ਏਕੜ ਹੈ, ਤੁਹਾਨੂੰ 1000 ਗਜ ਦੇਤੀ ਉਹਨਾਂ ਨੇ ਰੈਜ਼ੀਡੈਂਸ਼ੀਅਲੀ, 200 ਗਜ ਤੁਹਾਡੀ ਕਮਰਸ਼ੀਅਲ ਦਿੱਤੀ। ਹੁਣ ਇਹ ਦੇਖ ਲਓ, 2015 ਦਾ ਦੱਸੇ 90 91 ਖੰਡਰ ਪਿਆ। ਹੁਣ ਤੁਹਾਡਾ ਜੇ ਉੱਥੇ ਡਿਵੈਲਪਮੈਂਟ ਹੋਊਗੀ ਤੇ ਤੁਸੀਂ ਉੱਥੇ ਆਪਣਾ ਮਕਾਨ ਬਣਾਓਗੇ, ਉੱਥੇ ਦੁਕਾਨ ਬਣਾਓਗੇ
3 ਸਾਲ ਦਾ, 3 ਸਾਲ ਦਾ ਠੇਕਾ ਦਿੰਦੇ ਆ।
ਕਿਰਾਇਆ ਵਗੈਰਾ ਦਿੰਦੇ ਜੀ?
ਨਾ? ਜੇ 3 ਸਾਲ ਦਾ ਠੇਕਾ ਦਿੰਦੇ,
ਨਹੀਂ ਨਹੀਂ ਨਹੀਂ, ਤਿੰਨ ਦਾ ਠੇਕਾ ਦਿੰਦੇ, ਮੰਨ ਲਓ ਤਿੰਨ ਬਾਅਦ ਪਲਾਟ ਵੀ ਤਾਂ ਦੇਣਾ। ਜੇ ਅਸੀਂ ਨਹੀਂ ਬਣਾਉਂਦੇ ਤਾਂ ਸਾਡੇ ਤੇ ਐਕਸਟੈਂਸ਼ਨ ਪਾ ਦਿੰਦੇ ਆ, Non construction charge।
Non construction charge ਪਾ ਦਿੰਦੇ।
ਇਹਨਾਂ ਤੇ ਕੁਝ ਨਹੀਂ ਲੱਗਦਾ।
ਜਬਰਨ ਵੀ ਸਰਕਾਰ ਫਿਰ ਲੈ ਸਕਦੀ ਹੈ ਜੇ ਕੋਈ ਨਾਮ।
ਨਹੀਂ ਨਹੀਂ, ਉਹ ਅਲੱਗ ਚੀਜ਼ ਹੈ, ਜਬਰ ਵੀ ਹੈ।
ਨਹੀਂ, ਲੈ ਨਹੀਂ ਸਕਦੀ। ਇਹਨਾਂ ਨੇ ਉਸ ਵੇਲੇ ਜਦੋਂ ਜਬਰਨ ਲੈਣ ਲੱਗੀ ਸੀ, ਸੁਪਰੀਮ ਕੋਰਟ ਤੋਂ ਜਾ ਕੇ ਅਕੁਐਸ਼ 76 76 ਤੋਂ 80 ਵਾਲੇ ਸੈਕਟਰ ਜਿਹੜੇ ਸੀ ਕੁਐਸ਼ ਹੋਏ ਸੀ।
ਅਸੀਂ ਕੁਐਸ਼ ਕਰਾਈ ਇਸ 76 80 ਦਾ ਸੈਕਟਰ ਤੱਕ। ਇਹ ਲੈਂਡ ਪੂਲਿੰਗ ਸਾਡੇ।
ਆਉਣ ਵਾਲੇ ਸਮੇਂ ਦੇ ਵਿੱਚ ਇਹਦੀਆਂ ਲੀਗਲ ਕੰਪਲਿਕੇਸ਼ਨਸ ਨੇ।
ਮੈਮੋਰੈਂਡਮ ਕੀ ਦਿੱਤਾ ਜੀ?
ਅਜੇ ਤਾਂ ਲੋਕਾਂ ਦੇ ਵਿੱਚ ਜਾਗਰੂਕਤਾ ਲਹਿਰ ਹੈ। ਇਹ ਲੋਕਾਂ ਨੂੰ ਵੀ ਨਹੀਂ ਪਤਾ ਸਾਡੇ ਨਾਲ ਕੀ ਹੋਣਾ। ਇਹਨਾਂ ਨੂੰ ਤਾਂ ਜਿਹੜੀ ਮਿਲੀ ਸੀ ਨਾ, ਉਹਦੇ 'ਚ ਤਾਂ ਫੇਰ ਅਜੇ ਦੂਜਾ ਇੱਕ ਹੋਰ ਨਹੀਂ ਸੀ ਕਲੌਜ ਐਤਕੀ ਪਾਤੀ, ਜਿਹੜਾ 1 ਕਰੋੜ ਰੁਪਈਆ ਏਕੜ ਦਾ ਡਿਵੈਲਪਮੈਂਟ ਚਾਰਜ ਵੀ ਕਿਸਾਨ ਦਊਗਾ।
ਹਾਂ, ਈਡੀਸੀ ਸਾਡੇ ਹੈ ਨਹੀਂ ਸੀ ਪਹਿਲੇ।
ਉਦੋਂ ਈਡੀਸੀ ਹੈ ਨਹੀਂ ਸੀ।
ਉਹਦੀ ਸੈਂਟਰ
ਫਿਰ ਇਹਨਾਂ ਦੇ ਵੇਲੇ ਹੋਰ ਇੱਕ ਸੀਗੀ ਕਿ ਜਿਹੜੀ ਜ਼ਮੀਨ ਇਹਨਾਂ ਦੀ ਆਊਗੀ, ਕਿਤੇ ਹੋਰ ਜਾ ਕੇ ਜ਼ਮੀਨ ਲੈਣਗੇ ਤਾਂ ਉੱਥੇ ਰਜਿਸਟਰੀ ਨਹੀਂ ਹੋਊਗੀ, ਖਰਚਾ ਨਹੀਂ, ਰਜਿਸਟਰੀ ਖਰਚਾ ਨਹੀਂ ਲੱਗੂਗਾ।
ਉਹ ਐਕਟ ਦੇ ਤਹਿਤ ਸੀ Land Pooling, ਇਹ ਬਿਨਾਂ ਐਕਟ ਤੋਂ ਹੈ, ਇਹ ਫਰੈਂਡਲੀ ਹੈ।
ਆ ਬਹੁਤ ਵੱਡਾ ਪੁਆਇੰਟ ਹੈ।
ਇਹਦਾ ਵਿਰੋਧ ਕਿਵੇਂ ਕੀਤਾ ਜਾ ਸਕਦਾ ਹੈ? ਲੋਕ ਕਿਵੇਂ ਇਸ ਨੂੰ
ਵਿਰੋਧ ਤਾਂ ਠੀਕ ਹੈ, ਨਹੀਂ ਨਹੀਂ ਦੋਗੇ ਵਿਰੋਧ ਹੈ, ਨਾ ਦੋ।
ਨਹੀਂ, ਨਹੀਂ ਦੇਣੀ,
ਰਜਿਸਟਰੀ ਜਦ ਸੇਲ ਡੀਡ ਬਣ ਗਈ ਫਿਰ ਸਾਡੇ ਪਰ ਰਹਿ ਕੀ ਜਾਂਦਾ ਪਿੱਛੇ? ਉਦੋਂ ਸੇਲ ਡੀਡ ਨਹੀਂ, ਉਦੋਂ ਐਕੁਜੀਸ਼ਨ ਐਕਟ ਦੇ ਰਹਿਤ ਤੇ।
ਨਹੀਂ ਦੇਣੀ ਉਹ ਨਹੀਂ ਕਿ ਲੋਕਾਂ ਨੇ
ਮੈਮੋਰੈਂਡਮ ਦੇ ਕੀ ਕੀ ਮੰਗ ਕੀਤੀ ਹੈ?
ਇਹੀ ਮੰਗ ਕੀਤੀ ਹੈ ਕਿ ਇਹਦੇ ਵਿੱਚ ਜਿਹੜਾ ਹੈਗਾ ਆ, ਕਿਉਂਕਿ ਇਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਵੱਡਾ ਲੋਚਾ ਆ। ਉਹ ਕੀ ਹੈ ਕਿ ਸੀਐਮ ਜਿਹੜਾ ਇਹਦਾ ਹੈੱਡ ਹੁੰਦਾ ਸੀ, ਉਹ ਜਿਹੜਾ ਹੁੰਦਾ ਸੀਗਾ, ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਸੀ। ਉਹਨੂੰ ਕੋਈ ਨਾ ਕੋਈ ਮਾੜੀ ਮੋਟੀ ਕਿਸੇ ਵੇਲੇ ਦਰਦ ਵੀ ਜਾਗ ਜਾਂਦਾ ਸੀ ਵੀ ਯਾਰ ਮੈਂ ਗਲਤ ਕੰਮ ਕਰਨ ਲੱਗਾ ਆ। ਹੁਣ ਤਾਂ ਉਹਦਾ ਹੈੱਡ ਹੀ ਚੀਫ ਸੈਕਟਰੀ ਬਣਾਤਾ, ਜਿਹੜਾ ਆਈਏਐਸ ਅਫਸਰ ਹੈ, ਜਿਹਨੂੰ ਲਾਇਆ ਹੀ ਦਿੱਲੀ ਵਾਲਿਆਂ ਨੇ।
Kuljeet Nagra ਗੱਲਬਾਤ ਕਰ ਰਹੇ ਸੀ। ਕਾਂਗਰਸ ਵੱਲੋਂ ਵਿਰੋਧ ਕੀਤਾ ਗਿਆ ਹੈ ਔਰ ਇਹ ਕਿਵੇਂ ਇਸ ਦਾ ਨੁਕਸਾਨ ਹੈ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਮਨ ਗੁਪਤਾ ਨਾਲ ਅਮਨ ਭਾਰਦਵਾਜ, Punjab Tak, ਮੋਹਾਲੀ।